ਇਨਸਾਨੀਅਤ ਇੱਕ ਵਾਰੀ ਫਿਰ ਸ਼ਰਮਸਾਰ ਹੋਈ ਜਦੋਂ 13 ਸਾਲ ਦੀ ਮੰਦਬੁੱਧੀ ਬੱਚੀ ਨੂੰ ਕਿਸੇ ਨੇ ਗਰਭਵਤੀ ਕਰ ਦਿੱਤਾ। ਇਹ ਬੱਚੀ ਪੁਲਿਸ ਨੂੰ ਲੁਧਿਆਣਾ ਦੇ ਪਾਰਕ ਚੋਂ ਮਿਲੀ ਸੀ। ਉਸ ਤੋਂ ਬਾਅਦ ਇਸ ਨੂੰ ਪ੍ਰਭ ਆਸਰਾ ਕੁਰਾਲੀ ਲਿਆਂਦਾ ਗਿਆ, ਜਿੱਥੇ ਇਸ ਦਾ ਇਲਾਜ ਕਰਵਾਇਆ ਗਿਆ ਤੇ ਬੀਤੇ ਦਿਨੀ 13 ਸਾਲ ਦੀ ਇਸ ਮਾਸੂਮ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਪਰ ਇਹ ਲੜਕੀ ਹੈ ਕੌਣ, ਕਿੱਥੋਂ ਆਈ, ਕਿਸੇ ਨੇ ਇਸ ਨਾਲ ਜ਼ਬਰਦਸਤੀ ਕੀਤੀ, ਇਸ ਗੱਲ ਦਾ ਹਾਲੇ ਵੀ ਬੁਝਾਰਤ ਬਣੀ ਹੋਈ ਹੈ। ਪਰ ਪ੍ਰਭ ਆਸਰਾ ਟਰਸਟ ਇਸ ਬੱਚੀ ਦੀ ਪੂਰੀ ਦੇਖਰੇਖ ਕਰ ਰਿਹਾ ਹੈ। ਜਦੋਂ ਇਸ ਸੰਬੰਧ 'ਚ ਟਰਸਟ ਦੀ ਪ੍ਰਬੰਧਕ ਬੀਬੀ ਰਜਿੰਦਰ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਟਰਸਟ 'ਚ ਬਹੁਤ ਸਾਰੇ ਬੇਸਹਾਰਾ ਲੋਕੀ ਦਾਖਲ ਹਨ, ਜਿਸ ਨੂੰ ਟਰਸਟ ਲੋਕਾਂ ਦੀ ਮਦਦ ਨਾਲ ਹੀ ਸਾਂਭ ਰਿਹਾ ਹੈ ਤੇ ਇਸ ਲਈ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਬੇਸਹਾਰਿਆਂ ਦੀ ਮਦਦ ਜ਼ਰੂਰ ਕਰਨ ਤੇ ਸੜਕਾਂ ਤੇ ਰੁਲ ਰਹੇ ਲੋਕਾਂ ਲਈ ਇੱਕ ਹੈਲਪਲਾਈਨ ਨੰਬਰ ਜਾਰੀ ਕਰਨ ਤਾਂ ਜੋ ਇਹ ਸੜਕਾਂ ਤੇ ਨਾ ਰੁਲਣ।
13 ਸਾਲ ਦੀ ਲੜਕੀ 28 ਜੂਨ ਨੂੰ ਆਲਮਗੀਰ ਡੇਹਲੋਂ ਤੋਂ, ਪੁਲਿਸ ਉੱਥੇ ਦੀ ਡੇਹਲੋਂ ਤੋਂ ਲੁਧਿਆਣੇ ਦੇ ਕੋਲੋਂ ਛੱਡ ਕੇ ਗਈ ਸਾਡੇ ਕੋਲ। ਤੇ ਉਸ ਟਾਈਮ ਉਹਨਾਂ ਨੇ ਆਲਮਗੀਰ ਗੁਰਦੁਆਰਾ ਸਾਹਿਬ ਹੈ, ਉੱਥੋਂ ਕਿਸੇ ਨੇ ਰਿਪੋਰਟ ਕੀਤੀ ਸੀ ਉਹਨਾਂ ਨੂੰ ਵੀ ਉੱਥੇ ਲੜਕੀ ਪ੍ਰੈਗਨੈਂਟ ਹੈਗੀ ਹੈ। ਤਾਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਗੱਲਬਾਤ ਕੀਤੀ ਸੇਵਾਦਾਰਾਂ ਨਾਲ ਤੇ ਉਹਨਾਂ ਨੂੰ ਫਿਰ ਹੈਂਡਓਵਰ ਕਰਤੀ ਪੁਲਿਸ ਨੂੰ ਉਹਨਾਂ ਨੇ। ਤੇ ਉਹਨਾਂ ਦੱਸ ਨਹੀਂ ਪਾਏ ਕਿਉਂਕਿ ਉਹ ਕੁਝ ਦਿਨ ਪਹਿਲਾਂ ਹੀ ਉੱਥੇ ਪਹੁੰਚੀ ਸੀਗੀ। ਤੇ ਉਸ ਤੋਂ ਬਾਅਦ ਉਹਨਾਂ ਨੇ ਉਹਦਾ ਮੈਡੀਕਲ ਕਰਵਾਇਆ ਵੀ ਵਾਕਈ ਪਤਾ ਲੱਗਿਆ ਕਿ ਉਹ ਪ੍ਰੈਗਨੈਂਟ ਹੈਗੀ ਹੈ। ਤੇ ਫਿਰ ਨੈਕਸਟ ਡੇ ਉਹਨਾਂ ਨੂੰ ਮੇਰੇ ਖਿਆਲ 26 ਨੂੰ ਮਿਲੀ ਸੀ ਤੇ ਸਾਡੇ ਕੋਲ 28 ਨੂੰ ਛੱਡ ਗਏ ਰਿਪੋਰਟ ਬਣਾ ਕੇ। ਤੇ ਉਹਨਾਂ ਨੂੰ ਹੋਰ ਕੋਈ ਨਾਰੀ ਨਿਕੇਤਨ ਉੱਥੇ ਮਿਲਿਆ ਨਹੀਂ ਤੇ ਉਹ ਸਾਡੇ ਕੋਲ ਛੱਡ ਗਏ। ਉਦੋਂ ਤੋਂ ਫਿਰ ਇਹ ਇੱਥੇ ਇਲਾਜ ਅਧੀਨ ਹੈਗਾ। ਸਾਨੂੰ ਪਿੱਛੇ ਜੇ ਅਲਟਰਾਸਾਊਂਡ ਲਈ ਜ਼ਰੂਰ ਥੋੜ੍ਹੀਆਂ ਜਿਹੀਆਂ ਪ੍ਰੋਬਲਮਸ ਆਈਆਂ ਸੀਗੀਆਂ। ਉਹ ਕਹਿੰਦੇ ਇਹਦੇ ਵਾਰਸ ਕੌਣ ਹੈਗੇ ਆ, ਵੀ ਉਹ ਵਾਰਸਾਂ ਤੋਂ ਬਿਨਾਂ ਕੋਈ ਇਹਦਾ ਅਲਟਰਾਸਾਊਂਡ ਨਹੀਂ ਕਰਵਾ ਸਕਦਾ ਹੈਗਾ, ਇਹਦੇ ਹਸਬੈਂਡ ਹੈ ਨਾ। ਤੇ ਫਿਰ ਅਸੀਂ ਉਹਨਾਂ ਨੂੰ ਲਿਖ ਕੇ ਦਿੱਤਾ ਕਿ ਨਾਲ ਪੁਲਿਸ ਦੀ ਰਿਪੋਰਟ ਲਗਾ ਕੇ ਦਿੱਤੀ ਹੈ ਕਿ ਵੀ ਇਹ ਸੰਸਥਾ ਦੀ ਹੁਣ ਵਾਰਸ ਹੈਗੀ ਹੈ ਤੇ ਅਸੀਂ ਇਹਦੇ ਗਾਰਡੀਅਨ ਹੈਗੇ ਆ ਤੇ ਪੁਲਿਸ ਵੱਲੋਂ ਸਾਡੇ ਕੋਲ ਐਡਮਿਟ ਕਰਵਾਈ ਗਈ ਹੈ, ਤਾਂ ਐਜ਼ ਅ ਗਾਰਡੀਅਨ ਸਾਡੀ ਰਿਸਪੌਂਸਿਬਿਲਟੀ ਹੈਗੀ ਵੀ ਤੁਸੀਂ ਇਸ ਦਾ ਅਲਟਰਾਸਾਊਂਡ ਕਰੋ। ਤੇ ਉਸ ਤੋਂ ਬਾਅਦ ਇੱਥੇ ਵੀ ਇਲਾਜ ਚੱਲ ਰਿਹਾ ਸੀ 6 ਫੇਸ 'ਚ। ਪਹਿਲਾਂ ਇਹਨਾਂ ਨੂੰ ਫੀਲ ਹੋਇਆ ਕਿ ਬੱਚੀ ਛੋਟੀ ਹੈਗੀ ਹੈ ਤੇ ਹੋ ਸਕਦਾ ਸਿਜ਼ੇਰੀਅਨ ਕਰਨਾ ਪਵੇ, ਤੇ ਕਹਿੰਦੇ ਵੀ 32 'ਚ ਲੈ ਜਾਓ ਤੁਸੀਂ, ਇੱਕ ਵਾਰੀ ਉੱਥੇ ਜ਼ਰੂਰ ਇਹਦਾ ਚੈੱਕਅਪ ਕਰਵਾਓ ਵੀ ਜੇ ਆਪਾਂ ਨੂੰ ਉੱਥੇ ਰੈਫਰ ਕਰਨਾ ਪੈਂਦਾ ਤਾਂ ਇਹਦਾ ਇਲਾਜ ਪ੍ਰੋਪਰਲੀ ਉੱਥੇ ਚੰਗੇ ਢੰਗ ਨਾਲ ਹੋ ਸਕਦਾ ਹੈ, ਜੇ ਆਪਰੇਸ਼ਨ ਕਰਨਾ ਪਏਗਾ। ਤੇ ਅਸੀਂ ਰੈਗੂਲਰ ਇੱਥੇ ਚੈੱਕਅਪ ਕਰਵਾ ਰਹੇ ਸੀਗੇ, 32 'ਚ ਵੀ ਕਰਵਾ ਰਹੇ ਸੀ। ਉਹਨਾਂ ਨੇ ਸਾਨੂੰ 24 ਡੇਟ ਦਿੱਤੀ ਸੀਗੀ, ਸੌਰੀ, 6 ਫੇਸ ਵਾਲਿਆਂ ਨੇ, ਤੇ 32 ਵਾਲਿਆਂ ਨੇ ਸਾਨੂੰ 3 ਦਿੱਤੀ ਸੀਗੀ ਇਸ ਮੰਥ ਦੀ। ਤੇ ਅਸੀਂ 2 ਤਰੀਕ ਨੂੰ ਸਾਨੂੰ ਫੀਲ ਹੋਇਆ ਕਿ ਵੀ ਇਹਦੇ ਪੇਨਸ ਹੋ ਰਹੀਆਂ ਥੋੜ੍ਹੀਆਂ, ਤੇ ਅਸੀਂ 2 ਤਰੀਕ ਨੂੰ ਫਿਰ ਦੁਬਾਰਾ ਲੈ ਕੇ ਆਏ ਤਾਂ ਡਾਕਟਰਾਂ ਨੇ ਪੀਟੋਸਿਨ ਵਗੈਰਾ ਇੰਜੈਕਸ਼ਨ ਲਗਾਏ ਸੀਗੇ, ਤਾਂ ਪ੍ਰੋਪਰ ਪੇਨਸ ਨਹੀਂ ਸੀ ਸ਼ੁਰੂ ਹੋਈਆਂ। ਤਾਂ ਉਹਨਾਂ ਨੇ ਕਹਿੰਦਾ ਵੀ ਇਹਨਾਂ ਨੂੰ ਘਰ ਲੈ ਜਾਓ ਵੀ ਹਜੇ ਠੀਕ ਹੈਗੇ ਆ, ਹਜੇ ਨਹੀਂ ਲੋੜ ਹੈਗੀ। ਤਾਂ 3 ਨੂੰ ਆਲਰੇਡੀ ਡੇਟ ਦਿੱਤੀ ਹੋਈ ਸੀਗੀ 32 ਨੇ ਵੀ, ਤੇ ਫਿਰ ਅਸੀਂ ਦੁਬਾਰਾ ਲੈ ਕੇ ਆਏ ਚੈੱਕਅਪ ਲਈ। ਤਾਂ ਉਹ ਕਹਿੰਦੇ ਵੀ ਹਾਂ, ਬੱਚਾ ਫੁੱਲੀ ਡਿਵੈਲਪ ਹੈਗਾ, ਵੀ ਆਪਾਂ ਆਪਰੇਸ਼ਨ ਕਰਨਾ ਚਾਹੀਦਾ ਹੈਗਾ। ਤੇ ਫਿਰ ਇਹਨਾਂ ਨੇ 32 ਵਿੱਚ ਰੈਫਰ ਕੀਤਾ। 32 ਵਾਲਿਆਂ ਨੇ ਦੇਖਿਆ ਕਿ ਨਹੀਂ ਵੀ ਇਹ ਉੱਥੇ ਕੇਸ ਡੀਲ ਹੋ ਸਕਦਾ ਹੈਗਾ, ਤਾਂ ਉਹਨਾਂ ਦੀ ਮੈਡੀਕਲ ਟੀਮ ਨਾਲ ਆਈ ਐਂਬੂਲੈਂਸ 'ਚ ਤੇ ਬੱਚੀ ਨੂੰ ਇੱਥੇ ਛੱਡ ਕੇ ਗਈ। ਫਿਰ ਇੱਥੇ ਇਹਦਾ ਸਿਜ਼ੇਰੀਅਨ ਆਪਰੇਸ਼ਨ ਹੋਇਆ ਤੇ 3 ਤਰੀਕ ਨੂੰ 3 ਵਜੇ ਇਹਨੇ ਫਿਰ ਬੱਚੇ ਨੂੰ ਜਨਮ ਦਿੱਤਾ।